ਸੀਨੀਅਰ ਅਕਾਲੀ ਆਗੂ bikram singh majithia ਦੀ ਗ੍ਰਿਫਤਾਰੀ ਮਾਮਲੇ 'ਚ ਹੁਣ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram singh majithia ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। 2 ਦਿਨ ਪਹਿਲਾਂ 6 ਜੁਲਾਈ ਨੂੰ ਵਿਜੀਲੈਂਸ ਨੇ ਉਹਨਾਂ ਨੂੰ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ, ਜਿੱਥੇ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਮਜੀਠੀਆ 26 ਜੂਨ ਤੋਂ ਵਿਜੀਲੈਂਸ ਦੀ ਹਿਰਾਸਤ 'ਚ ਨੇ। ਜ਼ਿਕਰਯੋਗ ਹੈ ਕਿ Vigilance Bureau ਨੇ 25 ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ। ਇਸ ਤੋਂ ਬਾਅਦ ਮਜੀਠੀਆ ਨਾਲ ਸੰਬੰਧਿਤ ਸੂਬੇ ਦੇ ਵਿੱਚ 26 ਥਾਵਾਂ ਤੇ ਛਾਪੇਮਾਰੀ ਕੀਤੀ ਗਈ। ਫਿਰ ਸਵੇਰੇ 11:30 ਵਜੇ ਤੋਂ ਬਾਅਦ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਸਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਦੌਰਾਨ 29 ਮੋਬਾਈਲ ਫੋਨ, 5 ਲੈਪਟਾਪ, 3 ਆਈਪੈਡ, 2 ਡੈਸਕਟਾਪ, 8 ਡਾਇਰੀਆਂ ਅਤੇ ਹੋਰ ਦਸਤਾਵੇਜ਼ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ। ਦਾਅਵਾ ਕੀਤਾ ਗਿਆ ਕਿ ਇਹ ਮਜੀਠੀਆ ਤੋਂ ਬਰਾਮਦ ਕੀਤੇ ਗਏ ਨੇ। ਉਧਰ ਹੀ ਦੂਜੇ ਪਾਸੇ ਪੰਜਾਬ ਵਿਜੀਲੈਂਸ ਦੀ ਟੀਮ ਵੀ ਪੂਰੀ ਸਰਗਰਮ ਹੁੰਦੀ ਨਜ਼ਰ ਆ ਰਹੀ ਹੈ। ਹੁਣ ਟੀਮ ਨੇ ਸਰੀਆ ਡਿਸਟਿਲਰੀ 'ਚ ਲਗਾਤਾਰ ਤੀਜੇ ਦਿਨ ਛਾਣਬੀਨ ਕੀਤੀ। ਸੋਮਵਾਰ ਨੂੰ ਟੀਮ ਨੇ 8 ਘੰਟੇ ਤੱਕ ਦਸਤਾਵੇਜ਼ ਖੰਗਾਲੇ ਤੇ ਆਰਥਿਕ ਰਿਕਾਰਡਾਂ ਦੀ ਫੋਟੋਕਾਪੀ ਕਰਾਈ। ਇਹ ਕਾਰਵਾਈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਸਾਬਕਾ ਮੰਤਰੀ ਮਜੀਠੀਆ ਦੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਨਾਲ ਜੁੜੀ ਹੈ। ਸੋਮਵਾਰ ਨੂੰ ਸਵੇਰੇ 11 ਵਜੇ ਤੋਂ ਸ਼ਾਮ 7 ਵਜੇ ਤੱਕ ਵਿਜੀਲੈਂਸ ਦੀ ਟੀਮ ਨੇ ਦਸਤਾਵੇਜ਼ਾਂ ਦੀ ਜਾਂਚ ਪੜਤਾਲ ਕੀਤੀ। ਇਸ ਦੌਰਾਨ ਕੰਪਲੈਕਸ 'ਚ ਕਿਸੇ ਵੀ ਬਾਹਰੀ ਵਿਅਕਤੀ ਦੇ ਦਾਖਲੇ ਤੇ ਪੂਰੀ ਤਰ੍ਹਾਂ ਰੋਕ ਸੀ। ਸੁਰੱਖਿਆ ਇੰਚਾਰਜ ਜਸਵੰਤ ਸਿੰਘ ਟੀਮ ਦੇ ਨਾਲ ਮੌਜੂਦ ਰਹੇ। ਸੂਤਰਾਂ ਦੇ ਮੁਤਾਬਕ ਟੀਮ ਨੂੰ ਡਿਸਟਿਲਰੀ ਦੇ ਰਿਕਾਰਡ ਤੋਂ ਅਜਿਹੇ ਵਿੱਤੀ ਦਸਤਾਵੇਜ਼ ਮਿਲੇ ਨੇ, ਜਿਹੜੇ ਮਜੀਠੀਆ ਦੀ ਐਲਾਨੀ ਆਮਦਨ ਤੇ ਅਸਲੀ ਜਾਇਦਾਦ 'ਚ ਫਰਕ ਨੂੰ ਉਜਾਗਰ ਕਰ ਸਕਦੇ ਨੇ। ਇਹ ਖਬਰਾਂ ਮੀਡੀਆ ਰਿਪੋਰਟਾਂ ਅਨੁਸਾਰ ਸਾਹਮਣੇ ਆ ਰਹੀਆਂ ਨੇ ਕਿ ਡਿਸਟਿਲਰੀ ਤੇ ਸ਼ੂਗਰ ਮਿਲ 'ਚ ਮਜੀਠੀਆ ਦੀ 11% ਹਿੱਸੇਦਾਰੀ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਜਿਸ ਦੀ ਪੁਸ਼ਟੀ ਲਈ ਵਿਜੀਲੈਂਸ ਟੀਮ ਉਤਪਾਦਨ ਤੇ ਵਿਕਰੀ ਨਾਲ ਜੁੜੇ ਪੁਰਾਣੇ ਰਿਕਾਰਡਾਂ ਨੂੰ ਖੰਗਾਲ ਰਹੀ ਹੈ। ਸਥਾਨਕ ਪ੍ਰਸ਼ਾਸਨ ਤੇ ਆਬਕਾਰੀ ਵਿਭਾਗ ਸਥਿਤੀ ਤੇ ਨਜ਼ਰ ਰੱਖੇ ਹੋਏ ਨੇ। ਹਾਲਾਂਕਿ ਹੁਣ ਤੱਕ ਵਿਜੀਲੈਂਸ ਟੀਮ ਨੇ ਉਹਨਾਂ ਨਾਲ ਸਿੱਧੇ ਸੰਪਰਕ ਨਹੀਂ ਕੀਤੇ। ਡਿਸਟਿਲਰੀ 'ਚ ਇਸ ਤਰ੍ਹਾਂ ਦੀ ਜਾਂਚ ਨੇ ਸਰੀਆ ਤੇ ਆਸੇ-ਪਾਸੇ ਦੇ ਇਲਾਕਿਆਂ 'ਚ ਮਾਹੌਲ ਗਰਮਾ ਦਿੱਤਾ ਹੈ। ਵਿਜੀਲੈਂਸ ਟੀਮ ਵੀਰਵਾਰ ਨੂੰ ਚੰਡੀਗੜ੍ਹ ਤੋਂ ਚੱਲ ਕੇ ਸ਼ਨੀਵਾਰ ਨੂੰ ਗੋਰਖਪੁਰ ਪਹੁੰਚੀ ਸੀ। ਸ਼ਨੀਵਾਰ ਨੂੰ 5 ਘੰਟਿਆਂ ਦੀ ਜਾਂਚ 'ਚ ਲਗਭਗ 3000 ਸਫ਼ਿਆਂ ਦੀ ਫੋਟੋਕਾਪੀ ਕੀਤੀ ਗਈ ਸੀ। ਉੱਥੇ ਐਤਵਾਰ ਨੂੰ 9 ਘੰਟੇ ਤੱਕ ਦੀ ਜਾਂਚ 'ਚ ਦਸਤਾਵੇਜ਼ ਇਕੱਠੇ ਕੀਤੇ ਗਏ। ਵਿਜੀਲੈਂਸ ਟੀਮ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੁਝ ਰਿਕਾਰਡ ਮਿਲੇ ਨੇ, ਜਾਂਚ ਅਜੇ ਜਾਰੀ ਹੈ। ਤਾਂ ਮਜੀਠੀਆ ਹਰ ਪਾਸੇ ਤੋਂ ਘਿਰਦੇ ਨਜ਼ਰ ਆ ਰਹੇ ਨੇ। ਹਾਈ ਕੋਰਟ ਵੱਲੋਂ ਵੀ ਉਹਨਾਂ ਨੂੰ ਰਾਹਤ ਨਹੀਂ ਮਿਲੀ ਹੈ ਤੇ ਇਸ ਮਗਰੋਂ ਵਕੀਲਾਂ ਨੇ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
कि वो जो पिटीशन है वो इनफ्रक्चुअस हो गई थी। फिर नेक्स्ट डेट उन्होंने नए अगले दिन की मांगी थी रिक्वेस्ट, उस दिन भी उनकी एप्लीकेशन उनको विड्रॉ करनी पड़ गई। और जो आज की इनकी तारीख थी, आज भी उन्होंने कोर्ट से 3 हफ्ते का समय मांगा है अमेंडमेंट करने के लिए। तो अभी के लिए कोई, हाँ जी।
ਅੱਜ ਜਿਹੜੀ bikram singh majithia ਵੱਲੋਂ ਜਿਹੜੇ ਰਿਮਾਂਡ ਆਰਡਰ ਚੈਲੰਜ ਕੀਤੇ ਗਏ ਸੀਗੇ, ਉਹਦੇ ਵਿੱਚ ਜਦੋਂ ਅੱਜ ਪੇਸ਼ੀ ਸੀਗੀ ਤਾਂ ਉਹਦੇ ਇਹਨਾਂ ਨੇ ਐਡਜਰਨਮੈਂਟ ਸਲਿੱਪ ਜਿਹੜੀ ਲਗਾਈ ਹੋਈ ਸੀਗੀ, ਜਿਹੜੇ bikram singh majithia ਦੇ ਲਾਇਰ ਸੀ, ਤੇ ਉਹਦੇ ਵਿੱਚ ਕੋਰਟ ਨੇ 3 ਹਫ਼ਤੇ ਤੋਂ ਬਾਅਦ ਦਾ ਜਿਹੜੀ ਡੇਟ ਹੈ ਹੁਣ ਦਿੱਤੀ ਹੈ। ਪਹਿਲਾਂ ਆਲਰੇਡੀ ਇਸ ਕੇਸ ਦੇ ਵਿੱਚ ਜਦੋਂ ਪਹਿਲੀ ਡੇਟ ਪਈ ਸੀ ਤਾਂ 7 ਦਿਨ ਦਾ ਪੁਲਿਸ ਰਿਮਾਂਡ ਚੈਲੰਜ ਕੀਤਾ ਸੀ, ਤਾਂ ਉਹਦੇ ਵਿੱਚ ਅੱਗੇ ਡੇਟ ਪੈ ਗਈ ਸੀ ਕਿਉਂਕਿ ਉਹ 7 ਦਿਨ ਪੂਰੇ ਹੋ ਗਏ ਸੀ।
ਫਿਰ 4 ਦਿਨ ਦਾ ਇਹਨਾਂ ਨੇ ਪੁਲਿਸ ਰਿਮਾਂਡ ਚੈਲੰਜ ਕਰਨ ਲਈ ਟਾਈਮ ਲਿੱਤਾ, ਤਾਂ ਉਹਦੇ ਵਿੱਚ ਵੀ ਫਰਦਰ ਅੱਗੇ ਡੇਟ ਪੈਂਦੀ ਹੈ, ਕਿਉਂਕਿ ਅਮੈਂਡਮੈਂਟ ਐਪਲੀਕੇਸ਼ਨ ਜਿਹੜੀ ਹੈ ਕਿ ਉਹ ਗਲਤ ਫਾਈਲ ਕਰਦੇ ਨੇ ਤੇ ਫਿਰ ਉਹਨਾਂ ਨੂੰ ਵਿਡਰਾਅ ਕਰਨੀ ਪੈਂਦੀ ਹੈ। ਫਿਰ ਅੱਜ ਜਿਹੜੀ ਐਪਲੀਕੇਸ਼ਨ, ਜਿਹੜੀ ਅੱਜ ਇਹਨਾਂ ਦੀ ਡੇਟ ਸੀਗੀ, ਅੱਜ ਵੀ ਇਹਨਾਂ ਨੂੰ ਜਿਹੜੀ ਐਡਜਰਨਮੈਂਟ ਸਲਿੱਪ ਲਗਾਈ ਹੈ ਤੇ ਹੁਣ ਅਗਲੀ ਤਰੀਕ 3 ਹਫ਼ਤੇ ਬਾਅਦ ਦੀ ਹੈ ਤੇ bikram singh majithia ਨੂੰ ਅੱਜ ਕੋਈ ਰਾਹਤ ਨਹੀਂ ਹੈਗੀ। ਅਗਲੀ ਤਰੀਕ ਜਿਹੜੀ ਹੈ 29 ਜੁਲਾਈ ਇਸ ਕੇਸ ਦੇ ਵਿੱਚ ਪਈ ਹੈ।